ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਰੋਡੇ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਮੋਗਾ ਤੇ ਤਹਿਸੀਲ ਜਿਹੜਾ ਦੋਸਤੋ ਬਾਘਾ ਪੁਰਾਣਾ ਜੀ। ਜਿਹੜੇ ਘਰ 'ਚ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ, ਇਸ ਘਰ ਦੇ ਵਿੱਚ ਦੋਸਤੋ ਹਮੇਸ਼ਾ ਹੀ ਤੁਹਾਨੂੰ ਪਸ਼ੂ ਦਿਖਾਉਂਦੇ ਰਹੀਦਾ। ਬਾਈ ਦਾ ਵਪਾਰ ਦਾ ਕੰਮ ਹੈ, ਵਿਕਰੀ ਵਾਸਤੇ ਬਾਈ ਕੋਲੇ ਬਹੁਤ ਚੰਗੀਆਂ ਚੰਗੀਆਂ ਝੋਟੀਆਂ ਆਉਂਦੀਆਂ। ਅੱਜ ਵੀ ਦੋਸਤੋ ਦੋ ਝੋਟੀਆਂ ਤੁਹਾਨੂੰ ਦਿਖਾ ਦੇਣੀਆਂ ਜੀ, ਬਹੁਤ ਸੋਹਣੀਆਂ ਨੀਲੀ ਰਾਵੀ ਨਸਲ ਦੇ ਵਿੱਚ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੀਆਂ ਹੋਣਗੀਆਂ। ਤੇ ਇੱਕ ਝੋਟੀ ਦਾ ਤੁਹਾਨੂੰ ਇਦਾਂ ਦੀ ਦਿਖਾਉਣੀ ਵੀ ਹੋਰ 4-5 ਦਿਨਾਂ ਤੱਕ ਦੋਸਤੋ ਗੱਭਣ ਹੋ ਜਾਣੀ ਹੈ, ਤੇ ਇੱਕ ਛੋਟੀ ਜਿਹੜੀ ਝੋਟੀ ਦਿਖਾਉਣੀ ਹੈ, ਇਹ ਵੀ ਹੋਰ 3 ਕੁ ਮਹੀਨਿਆਂ ਤੱਕ ਦੋਸਤੋ ਗੱਭਣ ਹੋ ਜਾਣੀ ਹੈ ਜੀ। ਠੀਕ ਹੈ ਜੀ, ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਪ੍ਰੋਪਰ ਜਾਣਕਾਰੀ ਮਿਲ ਜੂਗੀ। ਜਿਹੜਾ ਨਗ ਤੁਹਾਨੂੰ ਪਸੰਦ ਆਊਗਾ ਉਹਦੀ ਤਸੱਲੀ ਆਪ ਕਰ ਲਿਓ। ਠੀਕ ਹੈ ਜੀ, ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਹੈ, ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਨਾਮ ਦੱਸਿਓ ਪਹਿਲਾਂ ਆਪਣਾ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ। ਅੱਛਾ, ਪਸ਼ੂ ਫਿਰ ਵਿਕਰੀ ਵਾਸਤੇ ਆਈ ਜਾਂਦੇ ਆ?
ਆਈ ਜਾਂਦੇ ਆ ਜੀ।
ਠੀਕ ਹੈ, ਦੋ ਨਗ ਆ ਗਏ ਹਨਾ ਆਪਣੇ ਕੋਲ।
ਹਾਂਜੀ।
ਠੀਕ ਹੈ। ਅੱਛਾ, ਇੱਕ ਪਹਿਲੇ ਨੰਬਰ ਤੇ ਜਿਹੜੀ ਝੋਟੀ ਖੜੀ ਆ, ਕੀ ਡਿਟੇਲ ਹੈ ਇਹਦੀ?
ਹਾਂ, ਇਹ 1.5 ਕੁ ਸਾਲ ਦੀ ਹੈ ਜੀ।
ਅੱਛਾ, 1.5 ਸਾਲ ਦੀ ਉਮਰ।
ਹਾਂਜੀ।
ਠੀਕ ਹੈ, ਖੋਲੀ ਇਹਨੂੰ ਮਾੜੀ ਜੀ। ਦੋਸਤੋ 1.5 ਸਾਲ ਉਮਰ ਹੈ ਜੀ। ਢਾਂਚਾ ਦੋਸਤੋ ਚੈੱਕ ਕਰ ਰਹੇ ਹੋ ਇਸ ਝੋਟੀ ਦਾ, ਬਹੁਤ ਸੋਹਣਾ। ਬਾਕੀ ਮਾਰਕਿੰਗ ਪੱਖੋਂ ਵੀ ਚੰਗੀ ਹੈ ਜੀ। ਸਿੰਗ ਦੋਸਤੋ ਬਿਲਕੁਲ ਗੋਲ ਹੈ ਜੀ, ਕੁੰਡੇ ਸਿੰਗਾਂ ਦੀ ਹੈ। ਠੀਕ ਹੈ, ਤੇ ਬਾਕੀ ਢਾਂਚਾ ਦੋਸਤੋ ਕੱਟੀ ਦਾ ਤੁਹਾਨੂੰ ਪਸੰਦ ਆਊਗਾ, ਬਹੁਤ ਸੋਹਣੇ ਦੋਸਤੋ ਸਿੰਗਾਂ ਦੀ ਹੈ ਇਹ। ਠੀਕ ਹੈ ਜੀ, ਬਾਕੀ ਮਾਰਕਿੰਗ ਦੇਖ ਲਿਓ ਜੀ ਚਾਰੇ ਪੈਰਾਂ ਤੇ। ਬਾਕੀ ਦੋਸਤੋ ਪੂਛ ਇਸ ਕੱਟੀ ਦੀ ਬਹੁਤ ਸੋਹਣੀ ਹੈ, ਬਹੁਤ ਲੰਬੀ ਪੂਛ ਹੈ ਜੀ। ਪੂਛ ਦੇਖ ਲਿਓ ਦੋਸਤੋ, ਹੁਣੇ ਧਰਤੀ ਨਾਲ ਲੱਗਦੀ ਹੈ ਜੀ। ਠੀਕ ਹੈ ਜੀ, 1.5 ਸਾਲ ਦੋਸਤੋ ਉਮਰ। ਤੇ ਬਾਈ ਜੀ ਥਣ ਦੇਖ ਲਈਏ ਇਹਦੇ।
ਥਣ ਥੁਣ ਬਹੁਤ ਸੋਹਣਾ ਲੱਗਾ ਵਾ।
ਦੋਸਤੋ ਚਾਰੇ ਥਣ ਨਿਖੜਵੇ ਆ ਜੀ, ਦੇਖ ਲਿਓ, ਬਹੁਤ ਸੋਹਣਾ ਥਣ ਗੈਪ ਤੇ ਹੈ। ਠੀਕ ਹੈ ਜੀ, ਤੇ ਬਾਕੀ ਢਾਂਚਾ ਦੋਸਤੋ ਝੋਟੀ ਦਾ ਚੰਗਾ। ਤੇ ਰੇਟ ਬਾਈ ਇਹਦਾ ਕੀ ਹੋਊਗਾ?
ਰੇਟ ਫੋਨ ਤੇ ਹੀ ਹੈ।
ਫੋਨ ਤੇ ਦੱਸਣਾ? ਮੈਂ ਤਾਂ ਕਹਿੰਦਾ ਦੱਸ ਦਈਏ ਯਾਰ।
ਹਾਂਜੀ। ਨਹੀਂ ਨਹੀਂ, ਫੋਨ ਤੇ ਹੀ ਹੈ ਜੀ ਬਾਈ। ਵਿੱਚ ਕਈ ਬੰਦੇ ਕਹਿ ਦਿੰਦੇ ਆ ਯਾਰ ਬਾਈ ਕਿਸੇ ਨੇ ਗਾਂਹ ਕਰਨਾ ਹੁੰਦਾ ਅੱਗਾ ਪਿੱਛਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਦੋਸਤੋ, ਜਿਹਨੂੰ ਪਸੰਦ ਆਊਗੀ, ਰੇਟ ਬਾਈ ਕਹਿੰਦਾ ਵੀ ਫੋਨ ਤੇ ਹੋਊਗਾ ਇਸ ਝੋਟੀ ਦਾ।
ਹਾਂਜੀ।
ਠੀਕ ਹੈ। ਅੱਛਾ, ਦੂਜੇ ਨੰਬਰ ਵਾਲੀ ਜਿਹੜੀ ਝੋਟੀ ਹੈ, ਇਹਨੂੰ ਵੀ ਖੋਲ ਲਿਆ ਬਾਹਰ ਇਹਨੂੰ ਜੀ।
ਇਹ 2.25 ਸਾਲ ਦੀ ਹੈ।
ਅੱਛਾ, ਤਾਰਾਂ ਤੂਰਾਂ ਕੀਤੀਆਂ ਕਿ ਨਹੀਂ ਹਜੇ ਇਹਨੇ?
ਇਹਨੇ ਕੀਤੀਆਂ ਸੀਗੀਆਂ ਬਾਈ, ਤੇ ਉਹਨਾਂ ਨੇ ਟੀਕਾ ਨਹੀਂ ਭਰਾਇਆ।
ਅੱਛਾ ਅੱਛਾ, ਠੀਕ ਹੈ ਦੋਸਤੋ, ਇਹ ਵੀ ਕੁੰਡੇ ਸਿੰਗਾਂ ਦੀ ਹੈ ਜੀ ਝੋਟੀ, ਵਜਨ ਵਜੂਦ ਚੰਗਾ, ਗੱਭਣ ਹੋਣ ਲਈ ਬਾਕੀ ਬਿਲਕੁਲ ਤਿਆਰ ਹੈ ਦੋਸਤੋ ਇਹ।
ਹਾਂਜੀ।
ਠੀਕ ਹੈ ਜੀ, ਢਾਂਚਾ ਦੋਸਤੋ ਇਸ ਝੋਟੀ ਦਾ ਵੀ ਚੈੱਕ ਕਰ ਲਿਓ। ਇੱਕ ਮਿੰਟ ਰੋਕੀ ਦੋਸਤੋ, ਲੋ ਫੇਸ ਚੈੱਕ ਕਰ ਲਿਓ ਜੀ, ਅੱਖਾਂ ਦੋਵੇਂ ਨੀਲੀਆਂ ਤੇ ਸਿੰਗ ਦੋਸਤੋ ਐਨ ਬਿਲਕੁਲ ਕੁੰਡਿਆਂ ਦੀ ਹੈ ਜੀ।
ਗੋਲ ਸਿੰਗ ਦੀ ਦੋਸਤੋ ਝੋਟੀ ਇਹ, ਠੀਕ ਹੈ ਜੀ। ਤੇ ਹੋਰ ਮਤਲਬ ਕਿ ਇਹ 5-10 ਦਿਨਾਂ ਤੱਕ ਜਦੋਂ ਹੀਟ ਚ ਆਈ ਤਾਂ ਦੋਸਤੋ ਸੀਮਨ ਲੈਣ ਲਈ ਤਿਆਰ ਹੈ ਜੀ, ਠੀਕ ਹੈ। ਬਾਕੀ ਢਾਂਚਾ ਦੋਸਤੋ ਇਸ ਕੱਟੀ ਦਾ ਚੰਗਾ ਤੇ ਵਜਨ ਤੇ ਕੱਦ ਵੀ ਜਿਹੜਾ ਵਾ ਗੱਭਣ ਹੋਣ ਲਈ ਦੋਸਤੋ ਸਹੀ ਹੈ ਜੀ, ਠੀਕ ਹੈ। ਥਣ ਦੋਸਤੋ ਦੇਖ ਲਿਓ ਜੀ।
ਥਣ ਥੁਣ ਬਹੁਤ ਸੋਹਣਾ ਲੱਗਾ।
ਠੀਕ ਹੈ ਬਾਈ। ਤਾਂ ਦੋਸਤੋ ਥਣ ਇਸ ਝੋਟੀ ਦਾ ਵੀ ਸੋਹਣਾ, ਠੀਕ ਹੈ। ਤੇ ਬਾਈ ਇਹਦਾ ਰੇਟ ਕੀ ਹੋਊਗਾ?
ਇਹਦਾ ਵੀ ਫੋਨ ਤੇ ਹੈ ਜੀ।
ਅੱਛਾ, ਦੋਵੇਂ ਨਗਾਂ ਦਾ ਹੀ ਫੋਨ ਤੇ ਹੋਊ।
ਹਾਂਜੀ।
ਠੀਕ ਹੈ। ਤੇ ਦੋਸਤੋ ਰੇਟ ਦੋਵਾਂ ਦਾ ਹੀ ਫੋਨ ਤੇ ਤੈਅ ਕੀਤਾ ਜਾਊਗਾ। ਜਿਹੜਾ ਨਗ ਤੁਹਾਨੂੰ ਪਸੰਦ ਆ ਲੱਗੂ ਉਹਦੀ ਤਸੱਲੀ ਕਰ ਲਿਓ ਆ ਕੇ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ।